ਸੋ ਹਾਂਜੀ, ਕਿਵੇਂ ਤੁਸੀਂ ਸਾਰੇ? I hope ਸਾਰਿਆਂ ਦਾ ਹਾਲ ਚਾਲ ਵਧੀਆ ਹੋਊਗਾ। ਸੋ ਅੱਜ ਆਪਾਂ ਦੋ ਚਾਰ ਕਸਟਮਰਾਂ ਨਾਲ ਗੱਲ ਕਰਨੀ ਆ। ਸੋ ਵੀਡੀਓ ਥਰੂ ਅੱਜ ਗੱਲ ਕਰਨੀ ਆ ਆਪਾਂ ਨੇ। ਸੋ ਕੁਝ ਕੁ ਕਸਟਮਰਾਂ ਨੂੰ ਇਹ ਲੱਗਦਾ ਆ ਵੀ ਅਸੀਂ ਕੋਈ ਫਰਾਡ ਕਰਦੇ ਆ, ਕੋਈ ਸਾਡਾ ਕੰਮ ਨਹੀਂ ਹੈਗਾ ਕੱਪੜੇ ਦਾ, ਜਾਂ ਫਿਰ ਕੋਈ ਵਰਕ ਨਹੀਂ ਕਰਦੇ, ਜਾਂ ਫਿਰ ਅਸੀਂ ਪੈਸੇ ਪਵਾ ਕੇ ਕੋਈ ਫਰਾਡ ਕਰ ਲੈਂਦੇ ਹਾਂ, ਹੈ ਨਾ। ਆਪਾਂ ਕੁਛ ਕੁ ਗੱਲਾਂ ਇਸ ਵੀਡੀਓ 'ਚ ਕਰਨੀਆਂ ਜੋ ਆਪਾਂ ਨੂੰ ਗਲਤ ਸਮਝਦੇ ਆ ਜਾਂ ਮੈਨੂੰ ਗਲਤ ਸਮਝਦੇ ਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਆ ਵੀ ਮੈਂ ਕੋਈ ਐਮਾਜ਼ੋਨ ਦੇ ਜੰਗਲਾਂ 'ਚ ਨਹੀਂ ਹੈਗਾ ਜਾਂ ਮੈਂ ਦਿੱਲੀ 'ਚ ਨਹੀਂ ਹੈਗਾ। ਮੈਂ ਸਿਰਫ ਬੈਠਾ ਆਪਣੇ ਮਲੇਰਕੋਟਲਾ, ਹੈ ਨਾ। ਕੌਣ ਨਹੀਂ ਜਾਣਦਾ ਆਪਣੇ ਪੰਜਾਬ ਦੇ ਵਿੱਚ ਮਲੇਰਕੋਟਲੇ ਨੂੰ, ਕੱਪੜੇ ਦੀ ਮਾਰਕੀਟ 'ਚ ਬੈਠਾ ਆ। ਤੁਸੀਂ ਮੇਰੀ ਸ਼ੋਪ 'ਤੇ ਆ ਜਾਓ, ਜੇ ਤੁਹਾਨੂੰ ਲੱਗਦਾ ਨਾ ਮੈਂ ਕੋਈ ਤੁਹਾਡੇ ਨਾਲ ਫਰਾਡ ਕਰਿਆ ਜਾਂ ਮੈਂਨੇ ਕਿਸੇ ਦਾ 10 ਰੁਪਏ ਵੀ ਪਵਾ ਕੇ ਕਸਟਮਰ ਨੂੰ ਅਟੈਂਡ ਨਾ ਕੀਤਾ ਹੋਵੇ ਜਾਂ ਮੈਂ ਉਹਨਾਂ ਕੋਈ ਫਰਾਡ ਕੀਤਾ ਹੋਵੇ, ਤੁਸੀਂ ਮੇਰੀ ਸ਼ੋਪ 'ਤੇ ਆਓ ਨਾ। ਮੈਂ ਕਿਹੜਾ ਕਿਤੇ ਬਾਹਰ ਬੈਠਾ ਹਾਂ ਜਾਂ ਫਿਰ ਮੈਂ ਤੁਹਾਨੂੰ ਫੋਨ, ਕੋਈ ਦਿੱਕਤ ਆ, ਕੋਈ ਗੱਲ ਆ, ਮੈਨੂੰ ਦੱਸੋ। ਔਰ ਰਹੀ ਗੱਲ ਮੇਰੀ ਸਿੰਪਲ ਕਾਲ ਦੀ, ਜਦੋਂ ਮੈਨੂੰ ਤੁਸੀਂ ਫੋਨ ਕਰਦੇ ਹੋ, ਆਹ ਵੀਡੀਓ ਵੇਖ ਕੇ ਵੀ ਤੁਸੀਂ ਮੈਨੂੰ ਕਾਲ ਜ਼ਰੂਰ ਕਰੋਗੇ, ਜਿਹੜੇ ਜਿਹੜੇ ਕਸਟਮਰ ਨਵੇਂ ਜੁੜੇ ਆ, ਹੈ ਨਾ, ਮੇਰੇ ਨਾਲ। ਮੈਂ ਫੋਨ ਅਟੈਂਡ ਬਿਲਕੁਲ ਵੀ ਨਹੀਂ ਕਰਦਾ, ਹੈ ਨਾ। ਹਲੇ 1 ਮਿੰਟ ਹੋਇਆ ਵੀਡੀਓ ਚੱਲਦੀ ਨੂੰ ਅਤੇ ਮੈਂ ਫਿਰ ਦੁਬਾਰਾ ਕਹਿਣਾ ਵੀ ਮੈਂ ਕਾਲ ਅਟੈਂਡ ਬਿਲਕੁਲ ਨਹੀਂ ਕਰਨੀ ਹੈਗੀ। ਕਿਸੇ ਨੇ ਕਸਟਮਰ ਨੇ ਮੇਰੇ ਤੋਂ ਸੂਟ ਬਣਵਾਉਣੇ ਆ ਤਾਂ ਠੀਕ ਆ, ਨਹੀਂ ਬਣਵਾਉਣੇ ਕੋਈ ਚੱਕਰ ਨਹੀਂ, ਮੇਰੀ ਵੀਡੀਓ ਤੁਸੀਂ ਇੱਥੇ ਕੱਟ ਦਿਓ, ਮੈਨੂੰ ਕੋਈ ਦਿੱਕਤ ਨਹੀਂ, ਠੀਕ ਆ। ਕਸਟਮਰ ਦੀ ਜ਼ਰੂਰਤ ਹੁੰਦੀ ਆ, ਪਰ ਜੇ ਕੋਈ ਚੰਗਾ ਕਸਟਮਰ ਆ। ਜੇ ਕੋਈ ਹੁਣ ਐਵੇਂ ਕਹਿੰਦਾ ਵੀ ਸਾਨੇ ਖਰੀਦ ਹੀ ਲਿਆ ਇਹਨਾਂ ਨੂੰ, ਤਾਂ ਇਹ ਵੀ ਗਲਤ ਆ, ਠੀਕ ਆ। ਔਰ ਰਹੀ ਗੱਲ ਸੂਟ ਵਰਕ ਕਰਵਾਉਣ ਦੀ ਜਾਂ ਕੋਈ ਵੀ ਪ੍ਰੋਸੀਜਰ ਦੀ, ਤੁਸੀਂ WhatsApp ਦੇ ਉੱਪਰ ਮੈਸੇਜ ਛੱਡ ਦਿਓ। ਮੇਰਾ ਜਿਹੜਾ ਮੈਸੇਜ ਦਾ ਰਿਪਲਾਈ ਦਾ ਟਾਈਮ ਆ ਜਾਂ ਕਾਲਿੰਗ ਦਾ ਟਾਈਮ ਆ, ਉਹ ਹੈਗਾ ਆ ਸ਼ਾਮ ਨੂੰ 9 ਵਜੇ ਤੋਂ ਲੈ ਕੇ ਤੁਸੀਂ ਕਦੋਂ ਵੀ ਕਾਲ ਕਰ ਸਕਦੇ ਹੋ। ਜੇ ਤੁਸੀਂ ਬਾਹਰ ਤੋਂ ਮੇਰੀ ਵੀਡੀਓ ਦੇਖ ਰਹੇ ਹੋ ਜਾਂ ਮੈਨੂੰ ਬਾਹਰ ਤੋਂ ਜੁੜੇ ਹੋ, ਕੋਈ ਬਾਹਰਲੀ ਕੰਟਰੀ 'ਚੋਂ, ਤੁਸੀਂ 4 ਵਜੇ ਤੱਕ, 3 ਵਜੇ ਤੱਕ ਮੈਂ ਤੁਹਾਨੂੰ ਅਟੈਂਡ ਕਰਾਂਗਾ ਸੁਬਾਹ ਦੇ 9 ਵਜੇ ਤੋਂ ਬਾਅਦ, ਕਿਉਂਕਿ ਹੁਣ ਦਿਨ ਹੋਣਾ ਨਾ, ਐਟ ਅ ਟਾਈਮ ਵੀ ਦਿਨ ਆ, ਹੁਣ 12 ਵੱਜ ਗਏ। ਅੱਜ ਮੇਰੇ YouTube ਦੇ ਚੈਨਲ 'ਤੇ ਵੀਡੀਓ ਪਾਈ ਨੂੰ ਅੱਜ 35 36 ਦਿਨ ਹੋ ਗਏ ਅਤੇ ਉਹ 'ਤੇ ਮੈਨੂੰ ਅਰਨਿੰਗ ਵੀ ਹੋ ਰਹੀ ਹੈ YouTube ਤੋਂ। ਮੈਂ ਇੱਕ ਵੀਡੀਓ ਕਿਉਂ ਨਹੀਂ ਅਪਲੋਡ ਕਰਦਾ, ਇਹਦਾ ਰੀਜ਼ਨ ਪਤਾ ਕੀ ਆ? ਇਹਦਾ ਰੀਜ਼ਨ ਇਹ ਆ ਵੀ ਮੇਰੇ ਕੋਲ ਟਾਈਮ ਨਹੀਂ ਲੱਗਦਾ। ਇਹ ਮੈਨੂੰ YouTube ਤੋਂ ਪੈਸੇ ਮਿਲਦੇ ਆ, ਹੈ ਨਾ, ਮੈਨੂੰ ਅਰਨਿੰਗ ਹੁੰਦੀ ਆ, ਮੈਂ ਕਿਉਂ ਨਹੀਂ ਵੀਡੀਓ ਅਪਲੋਡ ਕਰੂੰਗਾ? ਜੇ ਮੇਰੇ ਕੋਲ ਟਾਈਮ ਹੋਊਗਾ, ਮੈਂ ਵੀਡੀਓ ਪਾਊਂਗਾ। ਮੇਰੇ ਕੋਲ ਟਾਈਮ ਵੀਡੀਓ ਪਾਉਣ ਦਾ ਨਹੀਂ ਹੈਗਾ, ਮੈਂ ਕਾਲ ਅਟੈਂਡ ਬਿਲਕੁਲ ਵੀ ਨਹੀਂ ਕਰ ਸਕਦਾ। ਸੋ ਇਸ ਰਿਕੁਐਸਟ ਨੂੰ ਤੁਸੀਂ ਪਲੀਜ਼ ਇਸ ਚੀਜ਼ ਨੂੰ ਸਮਝਿਓ, ਹੈ ਨਾ, ਵੀ ਦਿਨੇ ਮੈਂ ਫੋਨ ਨਹੀਂ ਚੱਕ ਸਕਦਾ। ਜੇ ਕਿਸੇ ਨੇ ਸੂਟ ਬਣਵਾਉਣੇ ਆ ਜਾਂ ਫਿਰ ਤੁਸੀਂ ਕੋਈ ਵੀ ਗੱਲ ਕਰਨੀ ਆ ਜਾਂ ਤੁਹਾਡੀ ਕੋਈ ਸ਼ੋਪ ਆ, ਚਾਹੇ ਰਿਟੇਲ ਵਾਸਤੇ ਚਾਹੀਦਾ, ਚਾਹੇ ਕੋਈ ਸਿੰਗਲ ਸੂਟ ਆ, ਚਾਹੇ ਡਬਲ, ਜਿਵੇਂ ਵੀ ਚਾਹੀਦਾ, ਤੁਸੀਂ ਮੇਰੇ ਨਾਲ WhatsApp 'ਤੇ ਹੀ ਮੈਸੇਜ 'ਤੇ ਗੱਲ ਹੋਊਗੀ, ਸਿੰਪਲ ਕਾਲ ਬਿਲਕੁਲ ਵੀ ਅਟੈਂਡ ਨਹੀਂ ਹੁੰਦੀ ਹੈਗੀ, ਸੌਰੀ ਜੀ। ਔਰ ਰਹੀ ਗੱਲ ਫਰੋਡ ਵਾਲੀ, ਕੋਈ ਕੋਈ ਕਸਟਮਰ ਨੂੰ ਫਰੋਡ ਲੱਗਦੇ ਆ, ਅਸੀਂ ਕੋਈ ਗਲਤ ਲੱਗਦੇ ਆ ਜਾਂ ਕੋਈ ਵੀ ਚੀਜ਼ ਲੱਗਦੇ ਆ, ਸਾਡੀ ਸ਼ੋਪ ਦਾ ਐਡਰੈਸ ਹੈਗਾ ਮਲੇਰਕੋਟਲਾ ਤੇਲੀਆਂ ਬਾਜ਼ਾਰ। ਫੁੱਲ ਐਡਰੈਸ ਮੈਂ ਤੁਹਾਨੂੰ ਸਮਝਾ ਦੇਣਾ, ਸਰਹੰਦੀ ਗੇਟ ਆ ਕੇ ਰਾਈਟ ਸਾਈਡ, ਉਸ ਤੋਂ ਬਾਅਦ ਅੱਗੇ ਆ ਕੇ ਤੁਹਾਨੂੰ ਮੁਹੱਲਾ ਮਿਲੂ ਜੱਟਪੁਰਾ। ਜੱਟਪੁਰੇ ਮੁਹੱਲੇ ਦੇ ਬਿਲਕੁਲ ਕੋਰਨਰ 'ਤੇ ਸ਼ੋਪ ਆ Kaif ਕਲੋਥ ਹਾਊਸ, ਜਿਹਨੂੰ ਮਰਜ਼ੀ ਪੁੱਛ ਲਿਓ ਮਲੇਰਕੋਟਲੇ ਆ ਕੇ। ਔਰ ਫਰੋਡ ਵਾਲਾ ਤਾਂ ਬਿਲਕੁਲ ਹੀ ਕੰਮ ਨਹੀਂ ਹੈਗਾ। ਜਿਹੜਾ ਤੁਸੀਂ ਮੈਨੂੰ ਕਮੈਂਟ ਵੀ ਕਰ ਦਿੰਦੇ ਹੋ ਨਾ ਵੀ ਇਹ ਇੱਦਾਂ ਆ, ਇਹ ਅਟੈਂਡ ਨਹੀਂ ਕਰਦੇ, ਕਾਲ ਨਹੀਂ ਅਟੈਂਡ ਕਰਦੇ, ਫਲਾਨਾ ਢਿਮਕਾ, ਹੈ ਨਾ। ਮੇਰੀ YouTube ਦੇ ਉੱਪਰ ਕਾਫੀ ਜਣਿਆਂ ਨੇ ਜਾ ਕੇ ਨਾ ਰਿਪੋਰਟਾਂ ਵੀ ਮਾਰੀਆਂ ਸੀਗੀਆਂ ਤੇ ਮੈਨੂੰ ਰਿਪੋਰਟਾਂ ਦਾ ਕੋਈ ਫਰਕ ਨਹੀਂ ਪੈਣਾ। ਵੱਧੋ ਵੱਧ ਕੀ ਹੋਊ, ਮੇਰਾ ਚੈਨਲ ਬੰਦ ਹੋ ਜਾਊਗਾ। ਵੀ ਮੈਂ YouTube ਦੇ ਉੱਪਰ ਬੈਠਾ ਹਾਂ ਇਕੱਲੀ ਕਮਾਈ ਕਰਨ ਨੂੰ? ਮੈਂ ਆਪਦੇ ਕੰਮ ਹੋਰ ਵੀ ਕਰਨੇ ਹੁੰਦੇ ਆ। ਤੁਸੀਂ ਇੰਨੀ ਛੋਟੀ ਸੋਚ ਰੱਖ ਕੇ ਨਾ ਚੱਲਿਆ ਕਰੋ ਵੀ ਅਸੀਂ ਇਹਦਾ ਕਮੈਂਟ ਕਰਕੇ ਇਹਦਾ ਅਸੀਂ ਚੈਨਲ ਬੰਦ ਕਰਾ ਦਾਂਗੇ। ਵੀ ਕੀ ਤੁਸੀਂ ਪਹਾੜ ਢਾਹ ਲਓਗੇ, ਪਹਿਲਾਂ ਮੈਨੂੰ ਨਹੀਂ ਸਮਝ ਲੱਗਦੀ ਹੈਗੀ। ਮੈਂ ਕੋਈ ਫਰਾਡ ਕੀਤਾ, ਮੇਰੀ ਸ਼ਾਪ 'ਤੇ ਆਓ, ਮੈਨੂੰ ਮਿਲੋ ਆ ਕੇ। ਹਾਂ ਵੀ ਕਿਸੇ ਇੱਕ 10 ਰੁਪਏ ਵੀ ਮੈਨੇ ਕੋਈ ਰੱਖੇ ਹੋਣ। ਔਰ ਸੂਟ ਜਿਹੜੀ ਫਿਨਿਸ਼ਿੰਗ ਨਾਲ ਮੈਂ ਪੂਰੇ ਘੈਂਟ ਬਣਾ ਕੇ ਦਿੰਦਾ, ਹੈ ਨਾ, ਰੇਟ ਇੰਨੇ ਰੀਜ਼ਨੇਬਲ ਨੇ, ਹੋਲਸੇਲ ਪ੍ਰਾਈਸ ਦੇ ਉੱਪਰ ਮੈਂ ਬਣਾ ਕੇ ਦਿੰਦਾ। ਚਾਹੇ ਕਿਸੇ ਨੇ ਸਿੰਗਲ ਬਣਾਉਣਾ, ਮੈਂ ਉਹ ਵੀ ਫਿਰ ਵੀ ਚੱਲ ਕਸਟਮਰ ਨੂੰ ਸਮਝ ਲੈਣ ਵੀ ਕੋਈ ਚੱਕਰ ਨਹੀਂ, ਚੱਲ 15-15 ਹਜ਼ਾਰ ਵਾਲੇ ਸੂਟ ਮੈਨੇ 8-8 ਹਜ਼ਾਰ 'ਚ ਬਣਾ ਕੇ ਦਿੱਤੇ ਨੇ ਅੱਧੇ ਅੱਧੇ ਰੇਟਾਂ 'ਚ। ਪਰ ਮੈਨੂੰ ਕੀ ਹੁੰਦਾ ਵੀ ਚੱਲ ਕੋਈ ਨਹੀਂ, ਮੈਂ ਵੀ ਨਵਾਂ, ਮੈਨੇ ਆਪਣੇ ਕਸਟਮਰ ਜੋੜਨੇ ਆ। ਜੇ ਮੈਂ ਹੁਣੀ ਤੁਹਾਡੇ ਨਾਲ ਇਹ ਕੁਛ ਕਰਨ ਲੱਗ ਗਿਆ, ਹੈ ਨਾ, ਵੀ ਮੈਂ ਜਾਣ ਬੁੱਝ ਕੇ ਕਿਤੇ ਫੋਨ ਚੱਕਦਾ ਜਾਂ ਫਿਰ ਮੈਂ ਫਰਾਡ ਕਰਨ ਲੱਗ ਗਿਆ, ਫਿਰ ਤਾਂ ਮੇਰਾ ਕੰਮ ਚੱਲ ਗਿਆ। ਹਾਲੇ ਤਾਂ ਮੈਨੂੰ ਸਟਾਰਟਿੰਗ ਹੋਈ ਆ। ਇਸ ਚੀਜ਼ ਨੂੰ ਸਾਰੀਆਂ ਮੇਰੀਆਂ ਭੈਣਾਂ ਸਮਝੋ। ਔਰ ਅਸੀਂ ਫੋਨ ਦਿਨ 'ਚ ਨਹੀਂ ਚੱਕ ਸਕਦੇ, ਸ਼ਾਮ ਨੂੰ ਹੀ ਚੱਕਾਂਗੇ। ਔਰ ਰਹੀ ਗੱਲ ਮੈਸੇਜ ਦੀ, ਮੈਸੇਜ ਤੁਸੀਂ ਮੈਨੂੰ WhatsApp 'ਤੇ ਕਰ ਦਿਓ, ਉੱਪਰ ਨੰਬਰ ਵੀ ਚੱਲ ਰਿਹਾ ਆ। ਡਿਜ਼ਾਈਨ ਵਗੈਰਾ ਮੈਂ ਬਹੁਤ ਘੱਟ ਪਾ ਰਿਹਾ ਹਾਂ। ਸ਼ਾਪ 'ਤੇ ਆ ਜਾਓ, ਕਿਸੇ ਨੇ ਬੁਟੀਕ ਵਾਸਤੇ ਚਾਹੀਦੇ ਆ, ਆਰੀ ਪਲੱਸ ਹੈਂਡ ਚਾਹੀਦਾ, ਹੈਂਡ ਚਾਹੀਦਾ, ਜੋ ਵੀ ਚੀਜ਼ ਚਾਹੀਦਾ, ਹਰ ਇੱਕ ਚੀਜ਼ ਅਵੇਲੇਬਲ ਆਪਣੀ ਸ਼ਾਪ 'ਤੇ। ਔਰ ਬਸ ਰਿਕੁਐਸਟ ਮੈਂ ਇੱਕ ਦੋ ਇਹੀ ਕਰਨੀਆਂ ਸੀਗੀਆਂ ਇਸ ਵੀਡੀਓ ਥਰੂ ਵੀ ਪਲੀਜ਼ ਰਿਕੁਐਸਟ ਆ ਵੀ ਇਸ ਚੀਜ਼ ਨੂੰ ਸੀਰੀਅਸ ਨਾ ਲਿਆ ਕਰੋ ਵੀ ਹਾਂ ਕਾਲ ਨਹੀਂ ਚੱਕਦੇ। ਔਰ ਰਹੀ ਗੱਲ ਉਹਦੇ, ਸੌਰੀ, YouTube ਦੇ ਉੱਪਰ ਕਮੈਂਟ ਕਰਨ ਦੀ, ਜਿੰਨੇ ਮਰਜ਼ੀ ਕਮੈਂਟ ਕਰ ਲਓ, ਰਿਪੋਰਟਾਂ ਪਾ ਲਓ, ਮੇਰਾ ਚੈਨਲ ਬੰਦ ਹੋ, ਚੈਨਲ ਬੰਦ ਕਰਾ ਲਓ। ਇਹ ਮਨ 'ਚ ਵਹਿਮ ਕੱਢ ਦਿਓ ਵੀ ਤੁਸੀਂ ਮੇਰਾ ਚੈਨਲ ਬੰਦ ਕਰਾ ਲਓਗੇ, ਪਤਾ ਨਹੀਂ ਅਸੀਂ ਕੀ ਪਹਾੜ ਢਾਹ ਲਾਂਗੇ, ਠੀਕ ਹੈ ਜੀ। ਸੋ ਰਿਕੁਐਸਟ ਆ, ਜਿਹੜੇ ਮੇਰਾ ਪਹਿਲੀ ਵਾਰ ਵੀਡੀਓ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਇਹ ਵਾਲਾ ਬਲੌਗ ਵਧੀਆ ਲੱਗਿਆ ਤਾਂ ਅਸੀਂ ਨੈਕਸਟ ਬਲੌਗ ਜ਼ਰੂਰ ਲੈ ਕੇ ਆਵਾਂਗੇ, ਲੈ ਕੇ ਆਂਦਾ ਰਹੂੰਗਾ। ਔਰ ਜੇ ਕੁਛ ਮਾੜਾ ਚੰਗਾ ਬੋਲਿਆ ਗਿਆ ਤਾਂ ਉਹਦੇ ਲਈ ਮਾਫੀ ਮੰਗਦੇ ਹਾਂ, ਹੈ ਨਾ। ਤੇ ਬਾਕੀ ਲਾਸਟ ਤੱਕ ਜ਼ਰੂਰ ਦੇਖਿਓ। ਜੇ ਕਿਸੇ ਨੂੰ ਚੰਗਾ ਲੱਗਿਆ ਬਲੌਗ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਔਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਨੈਕਸਟ ਬਲੌਗ ਜਿਹੜਾ ਹੈਗਾ ਅਸੀਂ ਲੈ ਕੇ ਆਈਏ ਜਾਂ ਕਿਵੇਂ ਦਾ ਲੈ ਕੇ ਆਈਏ, ਜਾਂ ਕੋਈ ਸਪੈਸ਼ਲ ਚੀਜ਼ ਦੱਸਣੀ ਹੋਵੇ, ਪੁੱਛਣੀ ਹੋਵੇ, ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ। Thank you so much. ਕਹਿੰਦੇ ਜੀ ਲਹਿੰਗਾ ਕਸਟਮਰ the on order ਬਣਾਇਆ, ਇੱਕ ਵਾਰ ਕਲੋਜ਼ ਤੋਂ ਫਿਨਿਸ਼ਿੰਗ ਚੈੱਕ ਕਰਾ ਦੇ ਸਾਰੀ। ਤੇ ਆਪਾਂ ਰੇਟ ਦੀ ਗੱਲ ਵੀ ਕਰਾਂਗੇ, ਫੈਬਰਿਕ ਦੀ ਵੀ ਗੱਲ ਕਰਾਂਗੇ, ਸਾਰਿਆਂ ਨੂੰ ਇੱਕ ਵਾਰ ਕਲੋਜ਼ ਤੋਂ ਚੈੱਕ ਕਰਾ ਦੇ, ਫਿਨਿਸ਼ਿੰਗ ਚੈੱਕ ਕਰਵਾ ਦੇ ਵਰਕ ਦੀ। ਕਲੀਆਂ ਵਾਲਾ ਲਹਿੰਗਾ ਇਹ ਵਾਲਾ, ਪ੍ਰੋਪਰ ਵਰਕ ਚੈੱਕ ਕਰ ਲਓ। ਆਪਾਂ ਦੂਸਰਾ ਪੀਸ ਵੀ ਤੁਹਾਨੂੰ ਚੈੱਕ ਕਰਵਾਉਣੇ ਆ, ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ ਇਹ ਵਾਲਾ। ਫੈਬਰਿਕ ਲਗਾਇਆ ਆਪਾਂ ਨੇ ਪਿਓਰ ਸਿਲਕ। ਲਓ ਜੀ, ਪਹਿਲਾਂ ਇੱਕ ਵਾਰ ਗੈਟਅਪ ਚੈੱਕ ਕਰ ਲਓ, ਫਿਰ ਆਪਾਂ ਪ੍ਰਾਈਸ ਦੀ ਵੀ ਗੱਲ ਕਰਦੇ ਹਾਂ। ਔਰ ਇਹਦੇ ਨਾਲ ਇਹ ਵਾਲਾ ਜਿਹੜਾ ਸ਼ਰਟ ਦਾ ਕੱਪੜਾ ਆਊਗਾ, ਆਹ ਲਓ ਜੀ, ਕਿ ਇਹਨੂੰ ਵੀ ਕਲੋਜ਼ ਤੋਂ ਚੈੱਕ ਕਰਵਾ ਦੇ ਰਹੇ। ਬਾਜ਼ੂ ਵੀ ਇਹਦੇ ਬਹੁਤ ਸੋਹਣੇ ਆਉਣਗੇ, ਇਹ ਵਾਲਾ ਬਾਜ਼ੂ ਦੇ ਵਿੱਚ ਵਰਕ ਆਊਗਾ। ਔਰ ਰਹੀ ਗੱਲ ਦੁਪੱਟੇ ਦੀ, ਫੁੱਲ ਪਿਓਰ ਔਰਗੰਜ਼ਾ ਦਾ ਦੁਪੱਟਾ ਲਾਇਆ ਆਪਾਂ ਨੇ, ਫੁੱਲ ਪਿਓਰ ਔਰਗੰਜ਼ਾ ਦਾ ਦੁਪੱਟਾ ਲੱਗਿਆ, ਚੈੱਕ ਕਰੋ। ਦੁਪੱਟਾ ਹਲੇ ਹੁਣੀ ਉਤਰਿਆ ਹੀ ਸੀ ਵਰਕ ਦੇ ਉੱਪਰ, ਆਪਾਂ ਉੱਦਾਂ ਹੀ ਇਹਦੀ ਵੀਡੀਓ ਪਾਉਣ ਲੱਗੇ ਹਾਂ। ਇਹਦੇ ਪਿੱਛੇ ਹਲੇ ਕੰਮ ਰਹਿੰਦਾ ਆ, ਜਿਵੇਂ ਕਿ ਇਹਦੇ ਨੀਚੋਂ ਦੀ ਫਿਨਿਸ਼ਿੰਗ ਪੱਟੀ ਔਰ ਲੈਸਿੰਗ ਦਾ ਕੰਮ ਸਾਰਾ ਰਹਿੰਦਾ ਹੈ। ਫੁੱਲ ਪਿਓਰ ਔਰਗੰਜ਼ਾ ਦਾ ਦੁਪੱਟਾ, ਇੱਕ ਵਾਰ ਕਲੋਜ਼ ਤੋਂ ਸਾਰੀ ਫਿਨਿਸ਼ਿੰਗ ਚੈੱਕ ਕਰਵਾ ਦੇ ਮੂਸਾ ਇਹਦੇ ਤੇ।
ਸਾਰੇ ਕਲੋਜ਼ ਤੋਂ ਚੈੱਕ ਕਰ ਸਾਰਿਆਂ ਨੂੰ। ਸੌਫਟ ਵਾਲਾ ਵਧੀਆ ਵਾਲਾ ਜਿਹੜਾ ਦੁਪੱਟਾ ਹੁੰਦਾ ਆ ਔਰਗੰਜ਼ਾ ਦਾ, ਉਹ ਵਾਲਾ ਦੁਪੱਟਾ ਲਗਾਇਆ ਆ। ਔਰ ਇਹ ਵਾਲਾ ਪੀਸ ਆਪਾਂ ਨੇ ਰੈਡੀ ਕਰਿਆ pure silk fabric, organza pure dupatta। ਔਰ ਇਹਦੇ ਪ੍ਰਾਈਸ ਦੀ ਗੱਲ ਕਰੀਏ, ਇਹ ਵਾਲਾ ਪੀਸ ਆਪਾਂ ਨੇ ਤਿਆਰ ਕਰਿਆ ਹੈ 55,000 ਦੀ ਰੇਂਜ 'ਚ। ਜੇ ਕੋਈ ਵੀ ਤੁਸੀਂ ਪੀਸ ਹੋਰ ਕਸਟਮਾਈਜ਼ ਕਰਵਾਉਣਾ ਹੈ, ਕਰਵਾ ਸਕਦੇ ਹੋ। ਜੇ ਇਹ ਵਾਲਾ ਪੀਸ ਕਸਟਮਾਈਜ਼ ਕਰਵਾਉਣਾ, ਇਹ ਵੀ ਹੋ ਜਾਊਗਾ। ਔਰ ਅਦਰਵਾਈਜ਼ ਕੋਈ ਹੋਰ ਕੋਈ ਵੀ ਡਿਜ਼ਾਈਨ ਤੁਸੀਂ ਕੱਢਿਆ ਹੋਇਆ, ਮੈਨੂੰ ਉਹ ਭੇਜ ਦਿਓ, ਉਹ ਵਾਲਾ ਸੇਮ ਵੀ ਬਣ ਜਾਊਗਾ। ਜਿਹੜਾ ਨੈਕਸਟ ਹੈ, ਉਹ ਸੂਟ ਲੈ ਕੇ ਆਏ ਆਪਾਂ, ਬਹੁਤ ਹੀ ਸੋਹਣਾ। ਔਰ ਇਹ ਵਾਲੇ ਪੀਸ ਅਸੀਂ ਰਿਟੇਲ ਸੇਲ ਵਾਸਤੇ ਅਸੀਂ ਰੈਡੀ ਕਰਕੇ ਨਹੀਂ ਰੱਖੇ ਹੋਏ, ਇਹ ਸਿਰਫ ਔਨ ਆਰਡਰ ਬਣਦੇ ਆ। ਕਿਤੇ ਵਹਿਮ ਦੇ ਵਿੱਚ ਸ਼ਾਪ ਤੇ ਨਾ ਆ ਜਿਓ ਲੈਣ ਲਈ। ਸੋ ਸਿਰਫ ਇੱਕ ਇਹ ਦਿਖਾਉਣ ਦੇ ਵਾਸਤੇ ਸਾਡੇ ਸੈਂਪਲ ਨੇ, ਇਹ ਜਿਹੜੇ ਔਨ ਆਰਡਰ ਕਸਟਮਰਾਂ ਦੇ ਬਣੇ ਹੋਏ ਆ। ਇੱਕ ਵਾਰ ਇਹਨੂੰ ਕਲੋਜ਼ ਤੋਂ ਸਾਰਾ ਚੈੱਕ ਕਰਵਾ ਦੇ ਪੀਸ ਕਿੰਨਾ ਪਿਆਰਾ, ਫਿਨਿਸ਼ਿੰਗ ਚੈੱਕ ਕਰਵਾ ਦੇ, ਗੈਟਅਪ ਕਿੰਨੀ ਪਿਆਰੀ ਹੈ ਇਹਦੀ। ਉੱਪਰ ਤੱਕ ਪੂਰਾ ਹੈਂਡ ਵਰਕ ਦਾ ਕੰਮ ਹੋਇਆ ਔਰ ਇਹਦਾ ਫੈਬਰਿਕ ਸਾਟਨ ਔਰਗੰਜ਼ਾ ਲਗਾਇਆ ਆਪਾਂ ਨੇ, ਠੀਕ ਹੈ ਜੀ। ਔਰ ਇਹ ਵਾਲਾ ਇਹਦੇ ਬਾਜ਼ੂ ਦੇ ਕੰਮ ਆਊਗਾ, ਬਹੁਤ ਹੀ ਸੋਹਣਾ ਬਾਜ਼ੂ ਦੇ ਕੰਮ ਹੈ ਇਹਦਾ, ਪੂਰਾ ਫਰੰਟ ਜਾਲ ਵਰਕ ਆ। ਇਹ ਵਾਲਾ ਜਿਹੜਾ ਡਿਜ਼ਾਈਨ ਆ, 16,000 ਰੁਪਏ ਦੀ ਰੇਂਜ 'ਚ ਰੈਡੀ ਹੁੰਦਾ ਆ। ਔਰ ਇਹਦਾ ਦੁਪੱਟੇ ਦੇ ਉੱਪਰ ਫੋਰ ਸਾਈਡ ਲੈਸ ਆਊਗੀ, ਔਰਗੰਜ਼ਾ ਫੁੱਲ ਪਿਓਰ ਦੁਪੱਟਾ ਔਰ ਵਿੱਚ ਵਿੱਚ ਇਹਦੇ ਵਰਕ ਆਊਗਾ ਦੁਪੱਟੇ ਦੇ ਹਲਕਾ ਹਲਕਾ ਜਿਹਾ। ਔਰ ਇਹ ਵਾਲਾ ਸਾਰਾ ਫਰੰਟ ਹੈਵੀ ਆ, ਸਾਟਨ ਔਰਗੰਜ਼ਾ ਦਾ ਫੈਬਰਿਕ ਆਊਗਾ 16,000 ਦੀ ਰੇਂਜ 'ਚ। ਇਹ ਵਾਲਾ ਜੇ ਕਿਸੇ ਨੇ ਕਸਟਮਾਈਜ਼ ਕਰਵਾਉਣਾ, ਉਹ ਵੀ ਹੋ ਜਾਏਗਾ। ਇਹਦੇ ਵਿੱਚ ਵਰਕ ਘੱਟ ਕਰਵਾਉਣਾ ਜਾਂ ਇਹਨੂੰ ਹੀ ਆਰੀ ਹੈਂਡ 'ਚ ਕਰਵਾਉਣਾ, ਉਹ ਤੁਸੀਂ ਆਪਣੀ ਚੁਆਇਸ ਨਾਲ ਕਰਵਾ ਸਕਦੇ ਹੋ। ਇਹਨੂੰ ਪ੍ਰਾਈਸ ਘੱਟ ਕਰਨ ਲਈ ਇਹਦਾ ਫੈਬਰਿਕ ਹਲਕਾ ਲਵਾ ਕੇ ਜਾਂ ਦੁਪੱਟਾ ਹਲਕਾ ਕਰਕੇ, ਦੁਪੱਟੇ ਵਰਕ ਹਟਾ ਕੇ ਉਹਨੂੰ ਤੁਸੀਂ 10,000 ਤੱਕ ਵੀ ਲਾ ਸਕਦੇ ਹੋ। ਇਹਨੂੰ ਤੁਸੀਂ 25,000 ਤੱਕ ਵੀ ਲੈ ਜਾ ਸਕਦੇ ਹੋ ਜੇ ਪਿਓਰ ਸਿਲਕ ਫੈਬਰਿਕ ਲਵਾਓਗੇ। ਫੈਬਰਿਕ ਦੇ ਹਿਸਾਬ ਨਾਲ ਇਹਨੂੰ ਕਸਟਮਾਈਜ਼ ਆਪਾਂ ਕਰ ਲਾਂਗੇ ਜੀ। ਉਹ ਨੈਕਸਟ ਪੀਸ ਹੈਗਾ, ਸਟਿਚਿੰਗ ਹੋਇਆ ਹੋਇਆ ਪੀਸ ਹੈ ਇਹ ਵਾਲਾ। ਇਹਨੂੰ ਕਲੋਜ਼ ਤੋਂ ਚੈੱਕ ਕਰਵਾ ਦੇਣਾ, ਇਹ ਕਿੰਨਾ ਪਿਆਰਾ ਪੀਸ ਹੈ ਇਹ ਵਾਲਾ। ਇਹ ਵੀ ਸਾਟਨ ਔਰਗੰਜ਼ਾ ਦੇ ਰੈਡੀ ਕਰਿਆ ਇਹ। ਇਹ ਕਸਟਮਰ ਨੇ ਆਪਾਂ ਨੂੰ ਸਟਿਚਿੰਗ ਵੀ ਕਰਵਾਈ ਆ। ਇਹ ਵਾਲੀ ਆਪਣੀ ਸਟਿਚਿੰਗ ਆ। ਜੇ ਤੁਸੀਂ ਸਟਿਚ ਵੀ ਕਰਵਾਉਣਾ ਸੂਟ, ਸਟਿਚ ਵੀ ਕਰਵਾ ਸਕਦੇ ਹੋ। ਸਲੀਵਸ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੈ ਇਹਦੇ, ਲਾਈਟ ਜਿਹਾ ਵਰਕ ਇਹਦੇ ਸਲੀਵਸ ਤੇ ਆਊਗਾ। ਔਰ ਇਹਦੀ ਬਾਟਮ ਹੈ ਜਿਹੜੀ, ਬਾਟਮ ਇਹਦੀ ਸਟ੍ਰੇਟ ਫਿਟ ਜਿੱਦਾਂ ਆਉਂਦੀ ਅੱਜ ਕੱਲ੍ਹ ਫਰਸ਼ੀ ਬਾਟਮਾਂ ਚੱਲਦੀਆਂ ਨੇ, ਉਸ ਤਰ੍ਹਾਂ ਦੀ ਬਾਟਮ ਬਣਾਈ ਆਪਾਂ ਨੇ। ਔਰ ਬਾਟਮ ਦੇ ਉੱਪਰ ਵੀ ਹੈਵੀ ਵਰਕ ਕਰਿਆ ਹੈ, ਬਹੁਤ ਹੀ ਪਿਆਰਾ ਵਰਕ ਆ ਬਾਟਮ ਤੇ ਵੀ। ਪੀਸ ਚੈੱਕ ਕਰੋ ਕਿੰਨਾ ਹੀ ਪਿਆਰਾ ਆ। ਔਰ ਇਹਦਾ ਦੁਪੱਟਾ ਜਿਹੜਾ ਲਾਇਆ ਆਪਾਂ ਨੇ, ਬਹੁਤ ਹੀ ਸੋਹਣਾ ਰਾਇਲ ਬਲੂ ਕਲਰ ਜਿਹੜਾ ਚ ਥ੍ਰੈਡ ਲੱਗਿਆ, ਉਹ ਵਾਲਾ ਦੁਪੱਟਾ ਬਣਨਾ ਇਹਦਾ। ਦੁਪੱਟਾ ਰੈਡੀ ਹੋ ਰਿਹਾ ਹੈ ਹਾਲੇ ਤੇ ਸੂਟ ਆਪਣੇ ਕੋਲ ਰੈਡੀ ਹੋ ਕੇ ਆ ਗਿਆ ਸੀਗਾ, ਮੈਂ ਤਾਈਓ ਵੀਡੀਓ ਪਾਈ ਆ। ਔਰ ਇਹਦੇ ਵਿੱਚ ਤੁਹਾਨੂੰ ਜਿਹੜੇ ਜਿਹੜੇ ਡਿਜ਼ਾਈਨ ਰੈਡੀ ਹੋਏ ਆ, ਮੈਂ ਤੁਹਾਨੂੰ ਇੱਕ ਵਾਰੀ ਸਾਰੇ ਚੈੱਕ ਕਰਵਾਉਣਾ ਆ। ਵੀਡੀਓ ਨਾਲ ਬਣੇ ਰਹੋ। ਜੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਲਓ ਜੀ, ਨੈਕਸਟ ਪੀਸ ਇਹ ਵਾਲਾ ਆਊਗਾ, ਬਹੁਤ ਹੀ ਸੋਹਣਾ ਇਹ ਵਾਲਾ। ਘੇਰਾ ਚੈੱਕ ਕਰਵਾ ਦੇ, ਪ੍ਰੋਪਰ ਦਬਕੇ 'ਚ ਬਣਿਆ ਹੋਇਆ ਪੀਸ ਇਹ। ਇਹਦੇ ਵਿੱਚ ਜਿਹੜਾ ਵਰਕ ਆ, ਜ਼ਿਆਦਾਤਰ ਸਾਰਾ ਦਬਕੇ ਦਾ ਆ ਔਰ ਇਹਦੇ ਨੈਕ ਤੇ ਵੀ ਵਰਕ ਕਰਿਆ ਆ। ਹਲੋ ਜੀ, ਬਹੁਤ ਹੀ ਪਿਆਰਾ ਪੀਸ ਆ ਇਹ ਵਾਲਾ, 15,000 ਦੀ ਰੇਂਜ ਦੇ ਵਿੱਚ ਆਊਗਾ। ਇਹਦਾ ਦੁਪੱਟਾ ਵੀ ਫਰਕ ਆਊਗਾ ਔਰ ਇਹਦਾ ਫੈਬਰਿਕ ਸਾਟਨ ਔਰਗੰਜ਼ਾ ਆ। ਔਰ ਇਹਦੀ ਗੱਲ ਕਰੀਏ, ਬਾਜੂ ਦੇ ਉੱਪਰ ਵੀ ਆਪਾਂ ਨੇ ਬਹੁਤ ਹੀ ਪਿਆਰਾ ਦਬਕੇ ਦਾ ਵਰਕ ਕਰਿਆ ਹੈ ਔਰ ਬਾਟਮ ਦੇ ਉੱਪਰ ਵੀ ਸਟ੍ਰੇਟ ਬਾਟਮ ਹੈ ਇਹਦੀ, ਬਾਟਮ ਤੇ ਵੀ ਦਬਕੇ ਦਾ ਵਰਕ ਕਰਿਆ ਆ। ਦੁਪੱਟਾ ਇਹਦਾ ਫੋਰ ਸਾਈਡ ਵਰਕ ਆਊਗਾ, ਵਿੱਚ ਬੁੱਟੀਆਂ ਆਉਣਗੀਆਂ, ਫੁੱਲ ਪਿਓਰ ਔਰਗੰਜ਼ਾ ਦਾ ਦੁਪੱਟਾ ਲਗਾਇਆ ਇਹਦੇ ਨਾਲ ਆਪਾਂ ਨੇ। ਪੀਸ ਬਹੁਤ ਸੋਹਣਾ ਆ। ਔਰ ਇਹ ਵਾਲਾ ਪੀਸ ਜਿਹੜਾ ਬਣਿਆ, ਇਹ 17 ਇੰਚ ਘੇਰਾ ਦੇ ਕਸਟਮਰ ਆ, ਉਹਨਾਂ ਨੇ ਇਹ ਵਾਲਾ 27 ਇੰਚ ਦੇ ਵਿੱਚ ਰੈਡੀ ਕਰਿਆ। ਏ ਸ਼ੇਪ ਟਾਈਪ ਡਿਜ਼ਾਈਨ ਬਣਿਆ ਇਹ ਵਾਲਾ, ਬਹੁਤ ਹੀ ਪਿਆਰਾ ਬਣਿਆ ਇਹ ਵਾਲਾ ਪੀਸ। ਇਹ ਵਾਲਾ ਜੇ ਤੁਸੀਂ ਔਨ ਆਰਡਰ, ਸੌਰੀ, WhatsApp ਦੇ ਉੱਪਰ ਇਹਦੀ ਬਣੇ ਹੋਏ ਦੀ ਫੋਟੋ ਚਾਹੀਦੀ ਹੈ, ਬਣੇ ਹੋਏ ਦੀ ਫੋਟੋ ਵੀ ਤੁਹਾਨੂੰ ਦੇ ਦਾਂਗੇ। ਔਰ ਇਹਦੇ ਵਿੱਚ ਨੈਕਸਟ ਜਿਹੜਾ ਡਿਜ਼ਾਈਨ ਆ, ਇੱਕ ਇਹ ਵਾਲਾ ਡਿਜ਼ਾਈਨ ਆ, ਇਹ ਬਣਾਇਆ ਪਿਓਰ ਖਾਦੀ ਦੇ ਆਪਾਂ ਨੇ, ਸੌਫਟ ਵਾਲੀ ਖਾਦੀ ਲਾਈ ਆ, ਪਿਓਰ ਸੌਫਟ ਵਾਲੀ ਖਾਦੀ। ਕਲਰ ਰੱਖਿਆ ਰਾਇਲ ਬਲੂ ਆਪਾਂ ਨੇ, ਬਹੁਤ ਹੀ ਪਿਆਰਾ ਕਲਰ ਹੈ ਇਹ ਵਾਲਾ। ਚੈੱਕ ਕਰੋ ਕਿੰਨਾ ਪੀਸ ਪਿਆਰਾ ਹੈ ਇਹ ਵਾਲਾ, ਚਾਕ ਬਣੇ ਹੋਏ ਆ ਔਰ ਇਹਦੇ ਨੈਕ ਤੇ ਵੀ ਕਿੰਨਾ ਪਿਆਰਾ ਵਰਕ ਆਊਗਾ ਜੀ, ਚੈੱਕ ਕਰੋ। ਪ੍ਰੋਪਰ ਹੈਂਡ ਵਰਕ ਦਾ ਨੈਕ ਤੇ ਵਰਕ ਆਊਗਾ, ਚਾਕ ਨੇ ਔਰ ਇਹਦੇ ਬਾਜ਼ੂ ਦੇ ਉੱਪਰ ਵੀ ਹੈਵੀ ਵਰਕ ਆ, ਚੈੱਕ ਕਰੋ ਜੀ ਬਾਜ਼ੂ ਇਹਦੇ। ਔਰ ਇਹਦੀ ਬੈਕ ਦੇ ਉੱਪਰ ਵੀ ਆਪਾਂ ਨੇ ਪੂਰਾ ਵਰਕ ਕਰਿਆ ਆ, ਬੈਕ ਚੈੱਕ ਕਰੋ, ਬੈਕ ਦੇ ਉੱਪਰ ਚਾਕ ਬਣੇ ਹੋਏ ਆ, ਪ੍ਰੋਪਰ ਘੇਰਾ ਬਣਿਆ ਹੋਇਆ, ਫਰੰਟ ਬੈਕ ਚਾਕ, ਗਲਾ ਬਾਜ਼ੂ ਹੈਵੀ ਨੇ ਜੀ ਇਹਦੇ। ਪੀਸ ਚੈੱਕ ਕਰ ਲਿਆ ਤੁਸੀਂ ਸਾਰਾ। ਫੈਬਰਿਕ ਲਗਾਇਆ ਆਪਾਂ ਨੇ ਦਾ ਪਿਓਰ ਸੌਫਟ ਖਾਦੀ। ਔਰ ਗੱਲ ਕਰੀਏ ਬਾਟਮ ਦੀ, ਬਾਟਮ ਦੇ ਉੱਪਰ ਵੀ ਆਪਾਂ ਨੇ ਪੈਚ ਲਗਾ ਕੇ ਵਰਕ ਕਰਿਆ ਹੈ, ਬਹੁਤ ਹੀ ਪਿਆਰਾ ਬਾਟਮ ਤੇ ਵਰਕ ਆਊਗਾ ਜੀ। ਪੀਸ ਪੂਰਾ ਬਿਹਤਰੀਨ ਬਣਿਆ ਹੋਇਆ। ਜੇ ਪ੍ਰਾਈਸ ਦੀ ਗੱਲ ਕਰੀਏ, 14,500 ਰੁਪਏ ਪ੍ਰਾਈਸ ਹੈ ਇਹਦਾ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਤਾਂ ਡਬਲ ਸ਼ੇਡ ਚ ਆਊਗਾ, ਦੁਪੱਟੇ ਦੇ ਉੱਪਰ ਵਰਕ ਔਰ ਵਿਦ ਲੈਸ ਆਊਗੀ ਦੁਪੱਟੇ ਤੇ ਇਹ ਵਾਲੇ ਪੀਸ ਨਾਲ। ਤੇ ਇੱਕ ਤੁਹਾਨੂੰ ਡਿਜ਼ਾਈਨ ਹੋਰ ਚੈੱਕ ਕਰਵਾਉਣੇ ਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਮੋਰਪੰਖੀ ਕਲਰ ਦੇ ਵਿੱਚ ਹੈ ਇਹ ਵਾਲਾ ਪੀਸ। ਲਓ ਜੀ, ਪਿਓਰ ਨੈਚੁਰਲ ਕਰੇਪ ਤੇ ਬਣਾਇਆ ਆਪਾਂ ਨੇ ਇਹ ਵਾਲਾ, ਜਿਹੜੀ ਪਿਓਰ ਵਾਲੀ ਨੈਚੁਰਲ ਕਰੇਪ ਆਉਂਦੀ ਆ ਉਹ ਵਾਲੇ ਫੈਬਰਿਕ ਤੇ ਬਣਿਆ ਇਹ। ਔਰ ਇਹਦੇ ਨੈਕ ਤੇ ਵਰਕ ਚੈੱਕ ਕਰਵਾ ਦੇ, ਨੈਕ ਦੇ ਉੱਪਰ ਹੀ ਪ੍ਰੋਪਰ ਵਰਕ ਆਊਗਾ ਜੀ, ਸਲੀਵਸ ਦੇ ਉੱਪਰ ਹੀ ਪ੍ਰੋਪਰ ਹੈਂਡ ਵਰਕ ਦਾ ਕੰਮ ਆਊਗਾ ਜੀ। ਦੇਖੋ ਕਿੰਨਾ ਪਿਆਰਾ ਪੀਸ ਬਣਿਆ ਹੋਇਆ, ਪ੍ਰੋਪਰ ਹੈਂਡ ਵਰਕ ਦਾ ਸਾਰਾ ਨੈਚੁਰਲ ਕਰੇਪ ਫੈਬਰਿਕ ਹੈ। ਔਰ ਬਾਟਮ ਦੇ ਉੱਪਰ ਵੀ ਆਪਾਂ ਨੇ ਵਰਕ ਕਰਿਆ ਹੈ। ਆ ਲਓ ਜੀ, ਬਾਟਮ ਚੈੱਕ ਕਰੋ ਜੀ, ਬਾਟਮ ਸਾਰੇ ਕਲੋਜ਼ ਤੋਂ ਚੈੱਕ ਕਰਵਾ ਦੇ ਇੱਕ ਵਾਰ, ਸਾਰੇ ਬਿਲਕੁਲ ਹੀ ਕਲੋਜ਼ ਤੋਂ ਚੈੱਕ ਕਰਵਾ ਦੇ ਫਿਨਿਸ਼ਿੰਗ ਨਾਲ। ਲਓ ਜੀ, ਜਿਹੜਾ ਲਾਸਟ ਡਿਜ਼ਾਈਨ ਦਿਖਾਉਣ ਲੱਗਿਆ, ਅਰਜਨ ਦੀ ਕਰੇਪ ਤੇ ਬਣਾਇਆ ਪੀਸ, ਨੈਚੁਰਲ ਕਰੇਪ ਆ ਪ੍ਰੋਪਰ। ਪੀਸ ਚੈੱਕ ਕਰੋ ਕਿੰਨਾ ਪਿਆਰਾ ਆ, ਕਲੋਜ਼ ਤੋਂ ਸਾਰਾ ਵਰਕ ਚੈੱਕ ਕਰਵਾ ਦਿਓ ਇੱਕ ਵਾਰ। ਪ੍ਰੋਪਰ ਹੈਂਡ ਵਰਕ ਦਾ ਪੀਸ ਆਊਗਾ, ਨੈਚੁਰਲ ਕਰੇਪ ਦੇ ਉੱਪਰ ਦੋ ਬੂਟੇ ਆ ਜਾਣਗੇ, ਘੇਰਾ ਆ ਜਾਊਗਾ, ਗਲੇ ਤੇ ਵਰਕ ਆਊਗਾ, ਬਹੁਤ ਹੀ ਸੋਹਣਾ ਗਲਾ ਵਰਕ ਆ। ਇਹ ਵਾਲਾ ਆਊਗਾ ਜੀ ਇਹਦੇ ਬਾਜੂ ਦੇ ਵਰਕ, ਬਾਜੂ ਦੇ ਉੱਪਰ ਵਰਕ ਚੈੱਕ ਕਰੋ ਕਿੰਨਾ ਪਿਆਰਾ ਇਹਦੇ ਬਾਜੂ ਦਾ ਵਰਕ ਆ ਪ੍ਰੋਪਰ ਹੈਂਡ ਵਰਕ ਦੇ ਵਿੱਚ। ਔਰ ਇਹ ਵਾਲਾ ਆਊਗੀ ਇਹਦੇ ਬਾਟਮ ਦੇ ਵਰਕ, ਸਟ੍ਰੇਟ ਬਾਟਮ ਹੈ ਇਹਦੀ, ਬਾਟਮ ਦੇ ਉੱਪਰ ਹੀ ਬਹੁਤ ਹੀ ਪਿਆਰਾ ਵਰਕ ਕਰਿਆ ਆਪਾਂ ਨੇ। ਆ ਲਓ ਜੀ, ਫੈਬਰਿਕ ਰੱਖਿਆ ਨੈਚੁਰਲ ਕਰੇਪ, ਦੁਪੱਟਾ ਲਗਾਇਆ ਇਹਦਾ ਨਾਲ ਪਿਓਰ ਕਮਲ ਦਾ, ਕਮਲ ਚਨੌਨ ਦਾ ਦੁਪੱਟਾ ਲਗਾਇਆ ਆਪਾਂ ਨੇ। ਲਓ ਜੀ, ਵਰਕ ਦੁਪੱਟੇ ਦੀ ਫੋਰ ਸਾਈਡ ਆਊਗਾ ਜੀ, ਚੈੱਕ ਕਰੋ ਕਿੰਨਾ ਹੀ ਪਿਆਰਾ ਵਰਕ ਆ, ਫਿਨਿਸ਼ਿੰਗ ਪੱਟੇ ਵਗੈਰਾ ਲਗਾਈ ਹੋਈ ਹੈ ਜੀ, ਪ੍ਰੋਪਰ ਸਟਿਚਿੰਗ ਹੋ ਕੇ ਸੂਟ ਬਿਲਕੁਲ ਇਹ ਰੈਡੀ ਆ। ਜੇ ਇਹ ਵਾਲਾ ਕਿਸੇ ਨੇ ਕਸਟਮਾਈਜ਼ ਕਰਵਾਉਣਾ, ਇਹ ਵੀ ਕਰਵਾ ਸਕਦੇ ਹੋ 17,500 ਦੇ ਰੇਂਜ ਦੇ ਵਿੱਚ ਵਿਦ ਫੈਬਰਿਕ ਵਿਦ ਵਰਕ। ਹੁਣ ਆਪਾਂ ਆ ਗਏ ਆਪਣੇ ਕਾਰਖਾਨੇ ਦੇ ਵਿੱਚ, ਇੱਥੇ ਤੁਹਾਨੂੰ ਪੀਸ ਦਿਖਾਉਣਾ ਹੈ, ਜਿਵੇਂ ਕਿ ਇਹ ਵਾਲਾ ਪੀਸ ਹੁਣ ਹੀ ਉਤਰਿਆ, ਕਸਟਮਰ ਨੇ ਕਸਟਮਾਈਜ਼ ਕਰਵਾਇਆ ਆਪਣੇ ਤੋਂ। ਔਰ ਇਹਦਾ ਫੈਬਰਿਕ ਪਿਓਰ ਨੈਚੁਰਲ ਕਰੇਪ ਆ, ਅਰਜਨ ਦੀ ਕਰੇਪ ਆਊਗੀ, ਪਿਓਰ ਅਰਜਨ ਦੀ ਕਰੇਪ ਆ ਇਹ ਵਾਲੀ। ਚਾਕਾਂ ਦੇ ਉੱਪਰ ਮੋਰ ਬਣੇ ਹੋਏ ਆ ਦੋਨਾਂ ਪਾਸੇ, ਰਾਇਲ ਬਲੂ ਸ਼ੇਡ ਆ। ਔਰ ਇਹਦੇ ਨੈਕ ਤੇ ਵੀ ਵਰਕ ਕਰਿਆ ਬਹੁਤ ਹੀ ਪਿਆਰਾ, ਨੈਕ ਤੇ ਵਰਕ, ਦਬਕਾ ਵਰਕ, ਸਾਰਾ ਮਿਕਸ ਵਰਕ ਹੁੰਦਾ ਆ, ਵਿੱਚ ਡਾਟਸ ਲੱਗੇ ਆ। ਔਰ ਇਹ ਵਾਲਾ ਬਾਜੂ ਤੇ ਵਰਕ ਆਊਗਾ, ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਵਰਕ ਦੀ ਫਿਨਿਸ਼ਿੰਗ ਹੈ। ਔਰ ਇਹ ਵਾਲਾ ਪੀਸ ਆਪਾਂ ਨੇ ਰੈਡੀ ਕਰਿਆ ਬਹੁਤ ਹੀ ਪਿਆਰੇ ਰੇਟ ਦੇ ਵਿੱਚ, ਸਿਰਫ 9000 ਚ ਰੈਡੀ ਕਰਿਆ। ਔਰ ਇਹਦੀ ਬਾਟਮ ਦੇ ਉੱਪਰ ਵੀ ਬਹੁਤ ਹੈਵੀ ਵਰਕ ਆ, ਜਿਵੇਂ ਕਿ ਇਹ ਵਾਲਾ ਬਾਰਡਰ ਉੱਪਰ ਫਿਰ ਮੋਰ ਬਣੇ ਹੋਏ ਆ। ਬਾਟਮ ਹਲੇ ਬਣੀ ਨਹੀਂ ਹੈਗੀ ਕਿਉਂਕਿ ਇੱਕ ਅਰਜੈਂਟ ਸੂਟ ਆ ਗਿਆ ਸੀ, ਉਹ ਉਤਰਵਾਉਣਾ ਪੈ ਗਿਆ। ਤੇ ਇਹ ਵਾਲਾ ਪੀਸ ਤੁਸੀਂ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਪੀਸ ਦੀ ਫਿਨਿਸ਼ਿੰਗ ਚੈੱਕ ਕਰੋ, ਲਓ ਜੀ, ਗੈਟਅਪ ਦੇਖ ਲਓ ਇੱਕ ਵਾਰੀ। ਬਾਕੀ ਇਹ ਵਾਲਾ ਜਿਹੜਾ ਪੀਸ ਬਣ ਰਿਹਾ, ਮੈਂ ਇਹਦੀ ਫੋਟੋ ਵੀ ਉੱਪਰ ਮੈਂਸ਼ਨ ਕਰ ਦੂੰਗਾ ਤੇ ਬਣਨ ਤੋਂ ਬਾਅਦ ਇਹਦੀ ਵੀਡੀਓ ਵੀ ਜ਼ਰੂਰ ਪਾਵਾਂਗੇ ਅਸੀਂ। ਸੋ ਇੱਕ ਤੁਹਾਨੂੰ ਉਧਰਲੀ ਸਾਈਡ ਆਪਣੇ ਕਾਰਖਾਨੇ 'ਚ ਵੀਡੀਓ ਦਿਖਾਈ ਸੀਗੀ ਤੇ ਪਿੱਛੇ ਤੁਸੀਂ ਦੇਖੀ ਹੋਣੀ ਹੈ ਜਾਂ ਤੁਸੀਂ ਅੱਗੇ ਆ ਕੇ ਦੇਖੋਗੇ। ਇੱਕ ਇਹ ਵਾਲਾ ਆਪਣਾ ਰੂਮ ਲਿਆ ਹੋਇਆ ਜਿੱਥੇ ਕਾਰੀਗਰ ਬੈਠੇ ਆ, ਆਰੀ ਦੇ ਆ ਬਣ ਰਿਹਾ ਪੀਸ, ਆਰੀ ਦੇ ਪੀਸ ਬਣ ਰਿਹਾ ਕਾਰਨਰ ਦੇ ਬੂਟਾ। ਇੱਕ ਮਸ਼ੀਨ ਇੱਧਰ ਕਰ ਦੇ, ਦੂਸਰੀ ਮਸ਼ੀਨ, ਤੀਸਰੀ, ਚੌਥੀ ਮਸ਼ੀਨ, ਕੱਲ੍ਹ ਨੂੰ ਪੰਜਵੀਂ ਉੱਥੇ ਮਸ਼ੀਨ ਆ ਜਾਣੀ ਆਰੀ ਦੀ। ਪੰਜ ਮਸ਼ੀਨਾਂ ਇਹ ਹੋ ਗਈਆਂ ਆਪਣੀਆਂ ਪ੍ਰੋਪਰ। ਆਰੀ ਦਾ ਜਿੰਨਾ ਸਟਾਕ ਤੁਸੀਂ ਰੈਡੀ ਕਰਵਾਉਣਾ ਆ, ਇੱਕ ਨਾਲ ਦੇ 100 ਪੀਸ ਵੀ ਰੈਡੀ ਕਰਵਾਉਣਾ ਆ, 1 ਵੀਕ ਦੇ ਵਿੱਚ ਅਸੀਂ ਉਹ ਵੀ ਰੈਡੀ ਕਰ ਦਾਂਗੇ। ਹੋਲਸੇਲ ਦੇ ਵਿੱਚ ਡੀਲ ਹੋਊਗੀ, ਰਿਟੇਲ ਬਿਲਕੁਲ ਡੀਲ ਨਹੀਂ ਹੋਊਗੀ। ਜੇ ਕਿਸੇ ਨੇ ਕੁਆਂਟੀਟੀ ਨਾਲ ਆਰੀ ਦੇ ਪੀਸ ਬਣਵਾਉਣੇ ਆ, ਬਣਵਾ ਸਕਦੇ ਹੋ। ਤੇ ਪੰਜ ਮਸ਼ੀਨਾਂ ਉਰੇ ਆਣਗੀਆਂ, ਪੰਜ ਮਸ਼ੀਨਾਂ ਉੱਧਰ ਨੇ ਆਪਣੇ ਦੂਸਰੇ ਕਾਰਖਾਨੇ ਦੇ ਵਿੱਚ। ਜਿੰਨੇ ਮਰਜ਼ੀ ਪੀਸ ਰੈਡੀ ਕਰਵਾ ਲਓ ਆਰੀ ਦੇ, ਪਫ ਦੇ, ਪ੍ਰੋਪਰ ਸਾਰਾ ਆਪਣਾ ਆਪਦਾ ਕੰਮ ਆ, ਕੋਈ ਸਿੰਗਲ ਪੀਸ ਰੈਡੀ ਨਹੀਂ ਹੋਣਾ ਹੈਗਾ। Thank you so much.